ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਟੌਪ ਦੇ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵੈੜ ਟੌਪ ਬਰੀਡ ਦੀ ਤਾਜੀ ਸੂਈ ਵੀ ਹੈ, ਦੋ ਬਾਈ ਕੋਲ ਟੌਪ ਦੀਆਂ ਵੱਛੀਆਂ ਨੇ ਬਾਈ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਸਾਹਿਲ ਠੀਕ ਹੋ?
ਠੀਕ ਹੈ ਜੀ, ਵਧੀਆ, ਪਰਮਾਤਮਾ ਦੀ ਮਿਹਰ ਆ।
ਵਧੀਆ ਚੱਲਦਾ ਕੰਮ?
ਹਾਂ ਵਧੀਆ ਜੀ, ਵਧੀਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਮੇਰਾ ਨਾਮ ਹੈ ਜੀ ਸਾਹਿਲ, ਮੇਰੇ ਪਾਪਾ ਦਾ ਨਾਮ ਹੈ ਜੀ ਗਾਜੂ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ। ਨੇੜੇ ਪਿੰਡ ਗੁੰਮਟੀ, ਕਲਿਆਣ, ਨਥਾਣਾ, ਭਗਤਾ ਰਾਮਪੁਰਾ।
Mobile number?
99154 ਜੀ 33763। ਪਾਪਾ ਦਾ ਨੰਬਰ ਹੈ 99151 55748।
ਠੀਕ ਹੈ ਬਾਈ। ਸਾਹਿਲ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਬਾਈ ਇਹ ਖੀਰੇ ਆ ਜੀ ਦੋਨੇ ਬੱਚੇ।
ਦੋਨੇ ਬੱਚੇ ਖੀਰੇ ਆ ਜੀ।
ਹਾਂਜੀ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਪੂਰਾ ਰਿਕਾਰਡ ਆ, ਵਧੀਆ ਟੌਪ ਕਲਾਸ ਦੀਆਂ ਵੱਛੀਆਂ ਜੀ।
ਓਕੇ।
ਦੇਖੋ ਜੀ ਚਾਰੇ ਥਣ।
ਕਿਆ ਬਾਤ ਆ।
ਠੀਕ ਹੈ।
ਕੱਦ ਬਹੁਤ ਚੰਗਾ, ਸਮੀ ਪਲੀ ਆ, ਬਰੀਕੀ ਚ ਵੱਛੀ ਬਹੁਤ ਆ, ਲੱਤਾਂ ਤੇ ਨਾੜਾਂ ਨੂੜਾਂ ਦੇ।
ਲੈਗ ਸਕੋਰ, ਬੋਡੀ ਸਕੋਰ ਬਹੁਤ ਤਕੜਾ ਜੀ ਇਹਨਾਂ ਦਾ।
ਕਿਆ ਬਾਤ ਆ ਬਾਈ। ਤੇ ਇਧਰੋਂ ਥਣ ਵਗੈਰਾ ਦੇਖੋ ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਥਣ ਵੀ ਚਾਰ ਆ ਜੀ।
ਖੋਲ ਦੇ ਬਾਈ, ਤੋਰ
ਜੋ ਹਾਂ ਜੋੜਾ ਤੋਰ ਕੇ ਦਿਖਾਉਣਾ ਜੀ।
ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਬਰੀਕੀ ਚ ਬਹੁਤ ਆ ਵੱਛੀ। ਤੋਰਾ ਤਾਰਾ ਦੇਖੋ, ਤੋਰਾ ਤਾਰਾ ਵੀ ਕਮਾਲ ਦਾ ਹੈਗਾ। ਟੀਕੇ ਦੇ ਤਕਰੀਬਨ ਕਾਬਲ ਜੀ।
ਹਾਂਜੀ ਹਾਂਜੀ ਹਾਂਜੀ।
ਛੇ ਤੋਂ ਹੀ ਟੀਕਾ ਲੈ ਲਓ ਬਾਈ, ਮਹੀਨੇ ਖੰਡ ਚ ਆਰਾਮ ਨਾਲ ਟੀਕਾ ਲੈ ਲੈਣਾ। ਤੋਰਾ ਤਾਰਾ ਕਮਾਲ ਹੈ, ਕਿਆ ਬਾਤ। ਰਿਕਾਰਡ ਬਾਈ ਕਹਿੰਦਾ ਫੁੱਲ ਮਿਲੂ, ਸੀਮਨ ਦਾ ਰਿਕਾਰਡ ਬਾਈ?
ਸਾਰਾ ਕੁਝ ਦੇਵਾਂਗੇ ਬਾਈ ਜਿਹੜਾ ਲਊਗਾ।
ਠੀਕ ਹੈ ਬਾਈ।
ਹਾਂ, ਬੱਚੇ ਬਹੁਤ ਸੋਹਣੇ
ਸੀਮਨ ਦਾ ਵੀ ਬਾਈ ਕਹਿੰਦਾ ਸਾਰਾ ਰਿਕਾਰਡ ਮਿਲੂਗਾ। ਬਰੀਕੀ ਬਰੂਕੀ ਚ ਬਹੁਤ ਆ, ਵੱਛੀ ਚੰਗੀ ਆ। ਤੇ ਮੁੱਲ ਕੀ ਆ ਬਾਈ ਜਾਇਜ਼?
ਮੁੱਲ ਜੋੜੇ ਦਾ ਹੀ ਕਰਾਂਗੇ ਜੀ।
ਠੀਕ ਆ।
ਹਾਂ।
ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਚ ਬਹੁਤ।
ਹਾਂਜੀ, ਇਹ ਜੋੜੇ 'ਚ ਹੀ ਦੇਣੀਆਂ ਜੀ ਇਹ।
ਇਹ ਵੀ ਖੀਰੀ ਹੋਈ ਆ?
ਹਾਂਜੀ ਹਾਂਜੀ ਹਾਂਜੀ।
ਇਹ ਵੀ ਬਾਈ ਦੰਦਾਂ ਚੋਂ ਖੀਰੀ ਆ। ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਚੰਗਾ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਟੀਕੇ ਦੇ ਤਕਰੀਬਨ ਇਹ ਵੀ ਕਾਬਲ।
ਕਾਬਲੀ, ਹਾਂਜੀ ਹਾਂਜੀ।
ਕਿਆ ਬਾਤ ਹੈ। ਤੋਰਾ ਦੇਖੋ ਬਾਈ, ਤੋਰਾ ਬੜਾ
ਹਾਂਜੀ, ਤੋਰਾ ਬੜਾ ਕਮਾਲ ਦਾ ਜੀ, ਪ੍ਰਿੰਟ ਪ੍ਰਿੰਟ ਬੜਾ ਚੰਗਾ ਜੀ।
ਸਹੀ ਗੱਲ ਆ ਬਾਈ। ਬਾਕੀ ਝੋਲੀ ਨੇੜੇ ਤੋਂ ਦਿਖਾਵਾਂਗੇ, ਝੋਲੀ ਵੀ ਦੇਖਣ ਵਾਲੀ ਆ, ਬਹੁਤ ਚੰਗੀ ਝੋਲੀ।
ਗੱਬਣ ਵਾਲੀ ਝੋਲੀ ਹੈ ਜੀ ਆਪਣੇ ਕੋਲ।
ਗੱਬਣ ਵਾਲੀ ਝੋਲੀ ਆ, ਵਲ ਬਹੁਤ ਦਿਖਾਉਂਦੀ ਆ ਝੋਲੀ, ਲੈ ਦੂਰੋਂ ਵੀ
ਬੱਚਿਆਂ ਦੀ ਬਰੀਡ ਚੈੱਕ ਕਰੋ ਜੀ, ਉਹਦੀ ਦੇਖੋ।
ਠੀਕ ਆ ਬਾਈ, ਝੋਲੀ ਦਿਖਾ ਦਈਏ।
ਹਾਂਜੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਹੈ। ਲੈ ਬੜੀ ਚੰਗੀ ਝੋਲੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਨਿਖੜਵਾਂ ਨਿਖੜਵਾਂ ਥਣ ਆ ਜੀ।
ਕੀ ਮੁੱਲ ਆ ਫਿਰ ਜੋੜੀ ਦਾ?
ਮੁੱਲ ਜਿਹੜਾ ਮਰਜ਼ੀ ਕਰਾਈ ਜਾਵੇ, 52,000 ਦਾ ਲੈਣ ਦੇਣਾ ਜੀ।
52,000 ਰੁਪਿਆ।
ਹਾਂਜੀ, ਛੋਟ ਛੱਪੇ ਵਾਲਾ ਕੰਮ ਹੀ ਇਹਨਾਂ ਚੋਂ।
ਓਕੇ ਬਾਈ, 52,000 ਰੁਪਿਆ ਜੋੜੀ ਦਾ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਅੱਗੇ ਭਰਾ ਵੈੜ ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਹੈ ਜੀ, ਚਾਰ ਦੰਦ।
ਪਹਿਲਾ ਸੂਆ, ਚਾਰ ਦੰਦ, ਓਰੀਜਨਲ ਚਾਰ ਦੰਦ।
ਜਮਾ ਚੈੱਕ ਕਰਾਉਂਗਾ ਜੀ।
ਲੈ ਬਾਈ, ਕੀ ਬਾਤ ਆ, ਚਾਰ ਦੰਦ ਵੈੜ ਬਾਈ, ਕੀ ਬਾਤ ਆ। ਬੱਚਾ ਕੀ ਦੇਤਾ?
ਮਗਰ ਬੱਚਾ ਜੀ ਇਹਦੇ।
ਬੱਚਾ ਦੇਤਾ। ਬੱਚੇ ਬਹੁਤ ਚੰਗੇ ਪਾਉਂਦੀ ਆ।
ਹਾਂ।
ਬੱਚੇ ਤੋਂ ਅੰਦਾਜ਼ਾ ਲਾ ਲਿਓ, ਬੱਚੇ ਬਹੁਤ ਚੰਗੇ ਪਾਉਂਦੀ ਆ। ਖੈਰ ਵੈੜ ਵੀ ਚੰਗੀ ਆ ਬਾਈ।
ਹਾਂਜੀ।
ਫੁੱਲ ਕੱਦ ਆ, ਪ੍ਰਿੰਟ ਬੜਾ ਚੰਗਾ ਬਾਈ।
ਬਰੀਡ ਤੇ ਬਹੁਤ ਕਿਆ ਬਾਤ ਹੀ ਹੈ ਜੀ।
ਕਦੋਂ ਸੂਈ ਆ ਇਹ ਬਾਈ?
ਇਹ ਕੱਲ ਸੂਈ ਆ ਬਾਈ।
ਕੱਲ ਸੂਈ ਆ।
ਜੇਰ ਜੂਰ ਆਪਾਂ ਦਿਖਾ ਰਹੇ ਜਿਹੜਾ ਵੀਰ ਲਊਗਾ।
ਠੀਕ ਆ ਬਾਈ। ਜੇਰ ਬਾਈ ਕਹਿੰਦਾ ਕੰਪਲੀਟ ਆ, ਓਕੇ ਆ। ਤੇ ਕੱਦ ਦੇਖੋ ਵੱਛੀ ਦਾ ਬਾਈ, ਕੀ ਬਾਤ ਆ। ਹਜੇ ਵੱਛੀ ਹੋਈ ਆ।
ਵੱਛੀ ਹੋਈ ਆ ਜੀ, ਪਹਿਲਾਂ ਸੂਈ ਆ ਜੀ ਇਹਦੇ। ਵੱਛੀ ਠੰਡੀ ਸੀਲ, ਮੈਂ ਕਹਿੰਦਾ ਕਾਹਨੂੰ ਗੱਲਾਂ ਕਰਦਾ ਬਾਈ ਲੈ।
ਕਿਆ ਬਾਤ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ।
ਕੱਦ ਫੁੱਲ ਆ
ਬਾਈ, ਬਰੀਡ ਵਾਲਾ ਫਿਰ ਬਰੀਡ ਤਾਂ ਇਹੀ ਹੁੰਦੀ ਹੈ ਨਾ।
ਹਾਂ, ਪ੍ਰਿੰਟ ਬੜਾ ਚੰਗਾ ਬਾਈ, ਫੇਸ ਦਿਖਾਉਂਦੇ ਆ, ਫੇਸ ਵੀ ਕਰਮ ਵਾਲੀ ਦਾ ਬੜਾ ਚੰਗਾ। ਲੈ ਫੇਸ ਦੇਖੋ, ਨਾਸਾਂ ਨੂਸਾਂ ਗੁਲਾਬੀ ਆ ਬਾਈ।
ਹਾਂ।
ਚਵਾਈ ਕਿਵੇਂ ਆ?
ਚਵਾਈ ਤਾਂ ਇੱਕ ਨੰਬਰ ਕਰਾਵਾਂਗੇ ਆਪਾਂ ਅੰਦਰ ਆ ਕੇ।
ਇੱਕ ਨੰਬਰ ਆ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਲੈ ਚਲੋ ਭਰਾ, ਅੰਦਰ ਲੈ ਚਲੋ। ਬਾਕੀ ਤੋਰਾ ਤਾਰਾ ਦੇਖੋ ਵੈੜ ਦਾ ਬਾਈ।
ਥਣ ਵੀ ਵਧੀਆ ਬਾਈ, ਜੇ ਪਹਿਲਾਂ ਦੇ ਹਿਸਾਬ ਨਾਲ, ਜੇ ਪਹਿਲਾਂ ਵੱਛੀ ਦਾ ਥਣ ਛੋਟਾ ਰਹਿ ਜਾਂਦਾ ਕਿਸੇ ਦਾ, ਇਹਦਾ ਥਣ ਥੁਣ ਬਾਹਲਾ ਓਕੇ ਆ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ, ਹਨਾ।
ਲੈ।
ਹਾਂ,
ਬਰੀਡ ਬਰੂਡ ਕਿਆ ਬਾਤ ਹੀ ਆ ਬਾਈ।
ਚਵਾਈ ਫੁੱਲ ਚੰਗੀ ਆ ਬਾਈ, ਥਣ ਬਹੁਤ
ਲੱਗਿਆ ਸੈਕਸਡ ਸੀਗਾ ਬਾਈ। ਬਾਕੀ ਕੁਦਰਤ ਦੇ ਹੱਥ ਹੁੰਦੀ ਆ ਵੀ ਕੀ ਹੋ ਜਾਂਦਾ ਹਨਾ। ਬਾਕੀ ਜਿਹੜਾ ਇਹ ਵੱਛੀ ਦਾ ਵੀ ਰਿਕਾਰਡ ਮਿਲੂਗਾ।
ਠੀਕ ਆ।
ਹਾਂ, ਇਹ ਵੱਛੀ ਵੀ ਕਿਆ ਬਾਤ, ਤੈਨੂੰ ਪਤਾ ਬਰੀਡ ਵਾਲੀ ਵੱਛੀ ਆ ਬਾਈ।
ਸਹੀ ਗੱਲ ਆ।
ਹਾਂ।
ਅਡਰ ਦੇ ਨਿਆਣਾ ਪਾਲਾ, ਕਹਿੰਦੀ ਕੁਛ ਨਹੀਂ ਹਨਾ।
ਨਾ, ਨਾ, ਨਾ।
ਨਿਆਣਾ ਪਾਲਾ ਬਈ, ਲੈ ਕਿਆ ਬਾਤ ਆ।
ਨਾ ਪਾ ਤਾਂ ਵੀ ਕੋਈ ਚੱਕਰ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ, ਚੱਲ ਮੱਖੀ ਮੱਛਰ ਤੋਂ ਬਈ ਪਾਉਣਾ ਜ਼ਰੂਰੀ ਆ।
ਹਾਂ, ਮੱਖੀ ਮੱਛਰ ਆ ਜਾਂਦਾ।
ਕੱਲਾ ਥਣ ਗੁਲਾਬੀ ਥਣ, ਮੁੱਠੀ ਵਾਲਾ ਥਣ, ਚਵਾਈ ਦਿਖਾਉਂਦੇ ਆ। ਚੋਣ ਬੜਾ ਚੰਗਾ ਹਨਾ।
ਹਾਂ ਬਾਈ, ਲੈ।
ਕਹਿੰਦੀ ਕੁਛ ਨਹੀਂ ਬਾਈ, ਜਿਵੇਂ ਮਰਜ਼ੀ ਦਾ।
ਬੋਲੇ ਜਾਈ ਲਓ ਦੇਖੋ।
ਹਾਂ, ਜਿੱਥੇ ਪੈਰ ਧਰ ਲਿਆ ਕਰਮ ਵਾਲੀ ਉੱਥੇ।
ਬੋਲੇ ਬੋਲੇ ਜਾ ਵੱਛੀ ਲੈ।
ਬੋਲੇ ਚੱਲੇ ਵੱਛੀ, ਕਿਆ ਬਾਤ ਆ। ਚਵਾਈ ਦਿਖਾਉਣੇ, ਲੈ ਕਿਆ ਬਾਤ, ਚੋਣ ਬੜਾ ਚੰਗਾ।
ਹਾਂ ਲੈ।
ਚਵਾਈ ਬਹੁਤ ਚੰਗੀ ਆ, ਲੈ ਜਿਵੇਂ ਮਰਜ਼ੀ।
ਜਿਵੇਂ ਮਰਜ਼ੀ ਬੈਠਾ ਰਹੋ ਬਾਈ ਯਾਰ, ਜਿਵੇਂ ਇੱਕ ਨੰਬਰ ਆ। ਸੋਨਾ ਬਾਈ, ਸੋਨਾ ਜਮਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਚੋਣ ਬੜਾ ਚੰਗਾ, ਜਿਵੇਂ ਮਰਜ਼ੀ ਚਵਾਈ ਕਰੇ, ਦੋਨੇ ਹੱਥਾਂ ਨਾਲ ਮਾਰਦੇ ਕਰਨ ਬਾਈ ਧਾਰ, ਕਿਆ ਬਾਤ ਆ।
ਲੈ ਬਾਈ।
ਚਵਾਈ ਚੁਈ ਫੁੱਲ ਚੰਗੀ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਵੱਡੀ।
ਨਾ, ਨਾ ਜੀ, ਨਾ।
ਲੈ ਮੌਜ ਨਾਲ ਖੜੀ ਆ ਕਰਮ ਵਾਲੀ, ਲੈ ਚਵਾਈ।
ਪੈਰ ਵੀ ਨਹੀਂ ਚੱਕਦੀ ਜੀ।
ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ।
ਹਾਂ, ਹੁਣ ਸਿੱਧੀ ਹੋਈ ਖੜੀ ਆ।
ਸਹੀ ਗੱਲ ਆ ਬਾਈ।
ਲਓ।
ਕਿਆ ਬਾਤ ਆ, ਚਵਾਈ।
ਚੋਣ ਚੂਣ ਦੀ ਤਾਂ ਬਾਈ ਅਸੀਂ ਵੀ ਪੈਸੇ ਲਾ ਕੇ ਲਿਆਉਣੇ ਆ ਹਨਾ। ਖੋਟਾ ਜਾਨਵਰ ਲੈ ਕੇ ਅਸੀਂ ਵੀ ਕਿਸੇ ਤੋਂ ਕੱਲ ਪੈਸੇ ਲੈਣੇ ਆ।
ਹਾਂ, ਖੋਲ ਦੇ ਨਿਆਣਾ ਵੀਰੇ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਕਰਾਉਣਾ ਤਾਂ ਬਾਈ ਇੱਕ 15, ਇੱਕ 10। 92,000 ਰੁਪਏ ਦੇਵਾਂਗੇ।
ਚੱਲ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਇੱਕ 15, ਇੱਕ 10, ਜਿੰਨਾ ਮਰਜ਼ੀ ਕਰਾ ਲਓ, 92,000 ਦੀ ਵੈੜ ਦੇ ਦਿਆਂਗੇ। ਚੰਗੀ ਆ ਵੈੜ, ਸੁਨੱਖੀ ਆ।
ਬਾਈ ਦੇਖੋ, ਬਰੀਡ ਵਾਲਾ ਜਾਨਵਰ ਹੈ ਜੀ ਇਹ ਤਾਂ। ਠੀਕ ਹੈ, ਕੁਆਲਿਟੀ ਆ, ਕੁਆਲਿਟੀ ਦਾ ਮੁੱਲ ਹੁੰਦਾ ਇਹਦਾ।
ਬਾਕੀ ਵੀਰੇ ਅੱਗੇ ਨੂੰ ਵਧਣ ਵਾਲੀ ਆ।
ਅੱਗੇ ਨੂੰ ਬਾਈ ਇਹ ਤਾਂ ਹੁਣ ਯਾਰ ਅੱਜ ਜੇ ਵੱਛੀ ਹੁੰਦੀ ਫਿਰ ਤਾਂ ਲੱਖੋਂ ਬਾਹਰ ਸੀ ਇਹ ਵੱਛੀ।
ਸਹੀ ਗੱਲ ਆ ਬਾਈ।
ਵੱਛੀ ਕਿਉਂਕਿ ਇਹ ਵੀ ਆਪ ਵੀ ਬਹੁਤ ਚੰਗੀ ਆ, ਵੱਛੀ ਵੀ ਬਹੁਤ ਚੰਗੀ ਆ। ਲੋ।
ਬੱਚਾ ਇਹ ਆਹ ਦੇਖੋ ਜੀ ਨਾਲ। ਨਾੜੂਆ ਦੇਖਿਓ ਜੀ।
ਨਾੜੂਆ ਨਾਲ ਹੀ। ਓਕੇ ਬਾਈ।
ਆਪਾਂ ਤਾਜੀ ਸੂਈ ਵੈੜ ਲੈ ਕੇ ਖੁਸ਼ ਹਾਂ। ਅੱਗੇ ਵੀ ਵੀਰ ਭਰਾ ਹੁਣ ਕਹੀਏ ਬਈ ਧੋਖਾ ਧੜੀ ਹੋ ਜਾਂਦਾ। ਅਗਲੇ ਨੂੰ ਤਾਜੀ ਸੂਈ ਬੈੜ ਬੋਲੇ ਚ ਬੈੜ ਦੇਵੇ, ਵਧੀਆ ਰਹਿੰਦਾ, ਅਗਲਾ ਸਾਂਭ ਕੇ ਦੁੱਧ ਤੇ ਲਿਆਉਂਦਾ ਬੈੜ ਨੂੰ।
ਸਹੀ ਗੱਲ। ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।